Sc/Bc ਮਹਾ ਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਮੋਰਚੇ ਤੇ ਕੀਤੀ ਵਿਸ਼ਾਲ ਹੰਗਾਮੀ ਮੀਟਿੰਗ। ਮੀਟਿੰਗ ਵਿੱਚ ਆਗੂਆਂ ਨੇ ਐਲਾਨ ਕੀਤਾ ਕਿ Sc ਕਮਿਸ਼ਨ ਪੰਜਾਬ ਅਤੇ ਸਮਾਜਿਕ ਨਿਆਂ ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ ਦੇ ਕਾਲੇ ਕਾਰਨਾਮਿਆਂ ਦੇ ਕਰਾਂਗੇ ਪਰਦਾਫਾਸ਼। ਮੋਰਚਾ ਪ੍ਰਧਾਨ ਬਲਵਿੰਦਰ ਕੁੰਬੜਾ ਨੇ ਕਿਹਾ ਕਿ ਚੇਅਰਮੈਨ Sc ਕਮਿਸ਼ਨ ਪੰਜਾਬ ਜਸਵੀਰ ਗੜ੍ਹੀ, ਡਾਇਰੈਕਟਰ ਹੰਸ ਅਤੇ ਜੁਆਇੰਟ ਸੈਕਟਰੀ ਰਾਜ ਬਹਾਦਰ ਖਿਲਾਫ ਖੋਲ੍ਹਿਆ ਜਾਵੇਗਾ ਮੋਰਚਾ। ਇਕੱਠੇ ਹੋਏ ਆਗੂਆਂ ਨੇ ਜੰਮ ਕੇ ਕੀਤੀ ਨਾਅਰੇਬਾਜ਼ੀ ਤੇ ਪੰਜਾਬ ਦੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਕੀਤਾ ਵੱਡੇ ਸੰਘਰਸ਼ ਦਾ ਐਲਾਨ।
Sc ਕਮਿਸ਼ਨ ਪੰਜਾਬ ਮੁਰਦਾਬਾਦ, Sc ਕਮਿਸ਼ਨ ਪੰਜਾਬ ਮੁਰਦਾਬਾਦ, Sc ਕਮਿਸ਼ਨ ਪੰਜਾਬ ਮੁਰਦਾਬਾਦ।
ਡਾਇਰੈਕਟਰ ਭਲਾਈ ਵਿਭਾਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਾਲੀਆਂ ਦਾ ਸਾਥ ਦੇਣ ਵਾਲਾ ਡਾਇਰੈਕਟਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਾਲੀਆਂ ਦਾ ਪਿੱਠੂ ਡਾਇਰੈਕਟਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। Sc/Bc ਮਹਾ ਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਕਰੀਬ ਡੇਢ ਸਾਲ ਤੋਂ ਨਿਰੰਤਰ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਇੱਕ ਵਿਸ਼ੇਸ਼ ਹੰਗਾਮੀ ਮੀਟਿੰਗ ਕੀਤੀ, ਜਿਸ ਵਿੱਚ ਆਗੂਆਂ ਨੇ Sc ਕਮਿਸ਼ਨ ਪੰਜਾਬ ਅਤੇ ਸਮਾਜਿਕ ਨਿਆਂ ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ ਵੱਲੋਂ ਸਮਾਜ ਨਾਲ ਕੀਤੀਆਂ ਜਾ ਰਹੀਆਂ ਵਧੀਕੀਆਂ ਬਾਰੇ ਖੁੱਲ੍ਹ ਕੇ ਚਰਚਾ ਕਰਦੇ ਕਿਹਾ ਕਿ ਉਪਰੋਕਤ ਵਿਭਾਗਾਂ ਨੇ ਸਾਡੇ ਸਮਾਜ ਨਾਲ ਹਮੇਸ਼ਾ ਧੋਖਾ ਕੀਤਾ ਹੈ ਤੇ ਸਾਡੇ ਸਮਾਜ ਨੂੰ ਵੇਚਣ ਦੀ ਭਰਪੂਰ ਕੋਸ਼ਿਸ਼ ਕੀਤੀ ਹੈ। ਉਹਨਾਂ ਕਿਹਾ ਕਿ ਉਪਰੋਕਤ ਵਿਭਾਗਾਂ ਤੇ ਬਿਰਾਜਮਾਨ ਸਮੂਹ ਉੱਚ ਅਧਿਕਾਰੀ ਸਮਾਜ ਦੀ ਪਰਵਾਹ ਨਾ ਕਰਕੇ ਸਰਕਾਰ ਦੇ ਝੋਲੀ ਚੁੱਕ ਬਣ ਕੇ ਹਮੇਸ਼ਾ ਸਮਾਜ ਨਾਲ ਧੋਖਾ ਕਰਦੇ ਰਹੇ ਹਨ। ਇਸ ਸਮੇਂ ਪ੍ਰੈਸ ਨੂੰ ਸੰਬੋਧਨ ਕਰਦਿਆਂ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਪੰਜਾਬ ਦੀ ਆਪ ਸਰਕਾਰ ਜਾਲੀ ਜਾਤੀ ਸਰਟੀਫਿਕੇਟਾਂ ਦੇ ਮੁੱਦੇ ਤੇ ਅੱਖਾਂ ਬੰਦ ਕਰਕੇ ਬੈਠੀ ਹੈ। ਮੁੱਖ ਮੰਤਰੀ ਵਿਧਾਨ ਸਭਾ ਵਿੱਚ ਪੰਜ ਮਾਰਚ ਦੋ ਹਜ਼ਾਰ ਚੌਵੀ ਨੂੰ ਕਾਰਵਾਈ ਕਰਨ ਦੇ ਵੱਡੇ ਵੱਡੇ ਵਾਅਦੇ ਕਰਕੇ ਮੁੱਕਰ ਚੁੱਕਾ ਹੈ। ਸਮਾਜਿਕ ਨਿਆਂ ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ ਦੇ ਡਾਇਰੈਕਟਰ ਸੰਦੀਪ ਹੰਸ, ਜੁਆਇੰਟ ਸੈਕਟਰੀ ਰਾਜ ਬਹਾਦਰ ਸਿੰਘ ਆਦਿ ਸਮਾਜ ਵਿਰੋਧੀ ਗਤੀਵਿਧੀਆਂ ਕਰ ਰਹੇ ਹਨ। ਸਭ ਤੋਂ ਮਾੜੀ ਗੱਲ ਇਹ ਹੈ ਕਿ Sc ਕਮਿਸ਼ਨ ਪੰਜਾਬ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਅਤੇ ਉੱਥੋਂ ਦੇ ਕਰਮਚਾਰੀ ਜਸਵਿੰਦਰ ਕੌਰ ਅਤੇ ਸਰਬਜੀਤ ਸਿੰਘ ਵੀ ਜਾਲੀ ਜਾਤੀ ਸਰਟੀਫਿਕੇਟ ਧਾਰਕਾਂ ਨਾਲ ਰਲ ਕੇ ਉੱਥੋਂ ਦੀਆਂ ਚਿੱਠੀਆਂ ਖੁਰਦ-ਬੁਰਦ ਕਰ ਰਹੇ ਹਨ, ਜਿਸ ਦੀਆਂ ਸਾਡੇ ਕੋਲ ਬਹੁਤ ਉਦਾਹਰਨਾਂ ਹਨ। ਉਹਨਾਂ ਕਿਹਾ ਕਿ Sc ਕਮਿਸ਼ਨ ਦਾ ਚੇਅਰਮੈਨ ਮਿਲਣ ਗਏ ਲੋਕਾਂ ਨੂੰ ਪਾਸ ਦੀ ਮਨਜ਼ੂਰੀ ਨਹੀਂ ਦਿੰਦਾ। ਬਹੁਤ ਜਲਦ ਐਸਸੀ ਸਮਾਜ ਦੇ ਲੋਕ ਇਸ ਨੂੰ ਇਸ ਦੀ ਕੁਰਸੀ ਤੋਂ ਉਤਾਰਨ ਦੀ ਪੰਜਾਬ ਸਰਕਾਰ ਅਤੇ ਰਾਸ਼ਟਰੀ Sc ਕਮਿਸ਼ਨ ਤੋਂ ਮੰਗ ਕਰਨਗੇ। ਪੰਜਾਬ ਦੇ Sc ਕਮਿਸ਼ਨ ਦੇ ਚੇਅਰਮੈਨ ਸਿਰਫ ਸੋਸ਼ਲ ਮੀਡੀਆ ਤੇ ਆਪਣੀਆਂ ਗਤੀਵਿਧੀਆਂ ਪਾ ਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਸੱਚਾਈ ਇਹ ਹੈ ਕਿ ਜ਼ਮੀਨੀ ਪੱਧਰ ਤੇ ਰਿਪੋਰਟ ਜ਼ੀਰੋ ਹੈ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅਜਿਹੇ ਅਯੋਗ ਵਿਅਕਤੀਆਂ ਨੂੰ ਡਿਊਟੀ ਤੋਂ ਲਾਂਭੇ ਕੀਤਾ ਜਾਵੇ। ਅਜਿਹਾ ਨਾ ਹੋਇਆ ਤਾਂ ਸਮੂਹ ਸਮਾਜ ਸੜਕਾਂ ਤੇ ਉਤਰ ਕੇ ਇਹਨਾਂ ਉਪਰੋਕਤ ਅਧਿਕਾਰੀਆਂ ਵਿਰੁੱਧ ਰੋਸ ਪ੍ਰਦਰਸ਼ਨ ਕਰੇਗਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਬਲਵੀਰ ਸਿੰਘ ਆਲਮਪੁਰ ਨੇ ਕਿਹਾ ਕਿ ਇਹਨਾਂ ਵਿਭਾਗਾਂ ਦਾ ਨਿਰਮਾਣ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਮਾਜ ਦੀ ਬਿਹਤਰੀ ਲਈ ਕੀਤਾ ਸੀ, ਪਰ ਇਹਨਾਂ ਤੇ ਬੈਠੇ ਸਾਡੇ ਸਮਾਜ ਦੇ ਅਧਿਕਾਰੀ ਤੇ ਆਗੂ ਸਮਾਜ ਦੀਆਂ ਮੁਸ਼ਕਿਲਾਂ ਹੱਲ ਕਰਨ ਦੀ ਬਜਾਏ ਸਮਾਜ ਨਾਲ ਧਰੋ ਕਮਾ ਰਹੇ ਹਨ। ਐਫ ਆਈ ਆਰ ਨੰਬਰ ਬਤਾਲੀ ਵਿੱਚੋਂ ਜਸਵੰਤ ਸਿੰਘ ਨੂੰ ਮੋਟੀ ਰਿਸ਼ਵਤ ਲੈ ਕੇ ਛੱਡਿਆ ਗਿਆ ਹੈ, ਜਿਨ੍ਹਾਂ ਨੂੰ ਅਸੀਂ ਜੱਦੋ-ਜਹਿਦ ਕਰਕੇ ਗ੍ਰਿਫਤਾਰ ਕਰਵਾਉਂਦੇ ਹਾਂ, ਉਪਰੋਕਤ ਬੈਠੇ ਅਧਿਕਾਰੀ ਉਹਨਾਂ ਨਾਲ ਮਿਲ ਕੇ ਛੁਡਵਾ ਦਿੰਦੇ ਹਨ। ਉਹਨਾਂ ਕਿਹਾ, ਅਸੀਂ ਲਿਖਤੀ ਦਰਖਾਸਤਾਂ ਰਾਸ਼ਟਰੀ ਐਸਸੀ ਕਮਿਸ਼ਨ ਨੂੰ ਭੇਜ ਕੇ ਇਹਨਾਂ ਵਿਰੁੱਧ ਕਾਰਵਾਈ ਕਰਾਉਣ ਦੀ ਮੰਗ ਕਰਾਂਗੇ। ਇਸ ਮੌਕੇ ਮੋਰਚੇ ਦੇ ਸੀਨੀਅਰ ਆਗੂ ਮਾਸਟਰ ਬਨਵਾਰੀ ਲਾਲ ਨੇ ਬੋਲਦਿਆਂ ਕਿਹਾ ਕਿ ਪਹਿਲਾਂ ਚੇਅਰਮੈਨ ਜਸਵੀਰ ਸਿੰਘ ਗੜੀ ਬਸਪਾ ਦੀ ਬੇੜੀ ਡਬੋ ਕੇ ਆਇਆ ਹੈ, ਹੁਣ ਇਹ ਆਮ ਆਦਮੀ ਪਾਰਟੀ ਦੀ ਨਈਆ ਡਬੋ ਕੇ ਹੀ ਦਮ ਲਵੇਗਾ। ਇਸ ਮੌਕੇ ਰੇਸ਼ਮ ਸਿੰਘ ਕਾਹਲੋਂ, ਗੁਰਮੁਖ ਸਿੰਘ ਟੋਲਣ ਮਾਜਰਾ, ਸਵਿੰਦਰ ਸਿੰਘ ਲੱਖੋਵਾਲ, ਅਜੈਬ ਸਿੰਘ ਨੀਲੋਵਾਲ, ਮੈਡਮ ਸੰਯੋਗਤਾ, ਬਲਵਿੰਦਰ ਸਿੰਘ ਮੁਲਤਾਨੀ ਆਦਿ ਨੇ ਵੀ ਆਏ ਲੋਕਾਂ ਨੂੰ ਸੰਬੋਧਨ ਕੀਤਾ। ਇਸ ਮੌਕੇ ਤਰਸੇਮ ਚੁੰਬਰ, ਕਰਮ ਸਿੰਘ ਕੁਰੜੀ, ਪਰਮਿੰਦਰ ਸਿੰਘ ਮਲੋਆ, ਸੁਖਦੇਵ ਸਿੰਘ ਵੜੇਚ, ਕਿਰਪਾਲ ਸਿੰਘ ਮੁੰਡੀ ਖਰੜ, ਸਿਮਰਨਜੀਤ ਸਿੰਘ ਸ਼ੈਕੀ, ਬਾਬੂ ਵੇਦ ਪ੍ਰਕਾਸ਼, ਐਡਵੋਕੇਟ ਓਪੀ ਇੰਦਲ, ਜਸਵੀਰ ਸਿੰਘ ਮਹਿਤਾ, ਬਲਜੀਤ ਸਿੰਘ ਖਾਲਸਾ, ਭਰਪੂਰ ਸਿੰਘ, ਸਤਨਾਮ ਸਿੰਘ, ਹਰਮਿੰਦਰ ਸਿੰਘ, ਗੁਰਪ੍ਰੀਤ ਸਿੰਘ, ਜੋਗਾ ਸਿੰਘ, ਸੋਹਣ ਸਿੰਘ, ਤਰਸੇਮ ਸਿੰਘ, ਜਗਤਾਰ ਸਿੰਘ, ਮੱਖਣ ਸਿੰਘ ਪੁਆਧੀ, ਸਿਮਰਨਜੀਤ ਸੈਣੀ, ਸੋਨੀਆ ਰਾਣੀ, ਰਜਿੰਦਰ ਕੌਰ ਮਕੜਿਆਂ ਆਦਿ ਹਾਜ਼ਰ ਹੋਏ। ਇਸ ਮਾਮਲੇ ਬਾਰੇ ਜਦੋਂ ਸਾਡੇ ਪੱਤਰਕਾਰ ਨੇ ਐਸਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਮਾਨਯੋਗ ਜਸਵੀਰ ਸਿੰਘ ਗੜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਅਜਿਹਾ ਕੁਝ ਵੀ ਨਹੀਂ ਹੈ। ਜੇਕਰ ਇਹਨਾਂ ਆਗੂ ਸਾਹਿਬਾਨਾਂ ਦੇ ਕੋਲ ਕੋਈ ਪੁਖਤਾ ਸਬੂਤ ਹਨ ਤਾਂ ਉਹ ਅਦਾਲਤ ਵਿੱਚ ਪੇਸ਼ ਕਰ ਸਕਦੇ ਹਨ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਹਾਜ਼ਰ ਹੋਏ ਆਗੂਆਂ ਨੇ ਜੋ ਗੱਲਬਾਤ ਕੀਤੀ।
ਮਾਲੀ ਜੀ ਵੱਲੋਂ ਕੇਸ ਪਾਏ ਗਏ ਤੇ ਮੇਰੇ ਵੱਲੋਂ ਇੱਕ ਕੇਸ, ਸਾਰੇ ਕੇਸਾਂ ਨੂੰ ਇਕੱਠੇ ਕਰਕੇ ਸਤੱਤਰ ਬੰਦਿਆਂ ਦੀ ਜਿਹੜੀ ਲਿਸਟ ਦੇ ਕੇ ਇੱਕ ਕੇਸ ਪਾਇਆ ਗਿਆ, ਜਿਸ ਕੇਸ ਤੋਂ ਬਾਅਦ ਹੌਲੀ ਹੌਲੀ ਤਕਰੀਬਨ ਸਦਰ ਥਾਣਾ ਪਟਿਆਲਾ ਵਿੱਚ ਦਸ ਬਾਰਾਂ ਵਿਅਕਤੀਆਂ ਦੇ ਪਰਚਾ ਦਰਜ ਹੋਇਆ, ਪਰ ਪਰਚਾ ਦਰਜ ਹੋਇਆ ਪਰ ਉਹ ਨਾ ਮਾਤਰ ਕਾਰਵਾਈ ਕਰਕੇ ਕਿਸੇ ਬੰਦੇ ਦੀ ਅੱਜ ਤੱਕ ਅਰੈਸਟ ਨਹੀਂ, ਕਿਸੇ ਬੰਦੇ ਨੂੰ ਕੋਈ ਰਿਕਵਰੀ ਨਹੀਂ, ਕਿਸੇ ਬੰਦੇ ਤੇ ਕੋਈ ਖਿਲਾਫ ਕਾਰਵਾਈ ਨਹੀਂ ਕੀਤੀ। ਸਿਰਫ ਤਾਂ ਸਿਰਫ ਸਾਡੀਆਂ ਅੱਖਾਂ ਪੋਚਣ ਵਾਸਤੇ ਸਰਕਾਰ ਨੂੰ ਤੇ ਉੱਥੇ ਹਾਈ ਕੋਰਟ ਦਾ ਰਿਪਲਾਈ ਜਵਾਬ ਬਣਾਉਣ ਵਾਸਤੇ ਇੱਕ ਐਫ ਆਈ ਆਰ ਦਰਜ ਕਰਦੀ।
ਪਹਿਲਾਂ ਤਾਂ ਬੇੜਾ ਜਿਹੜਾ ਹੈਗਾ ਬਹੁਜਨ ਸਮਾਜ ਪਾਰਟੀ ਦਾ ਬਿਠਾ ਲਿਆ। ਹੁਣ ਕੋਈ ਬਹੁਤੇ ਦਿਨ ਨਹੀਂ ਲੱਗਣੇ, ਮੈਨੂੰ ਲੱਗਦੀ ਤੂੰ ਆਮ ਆਦਮੀ ਪਾਰਟੀ ਦਾ ਵੀ ਬੇੜਾ ਬਿਠਾਲ ਦੇਗਾ, ਉਹ ਵੀ ਕੋਈ ਬਹੁਤੀ ਸਮਾਂ ਨਹੀਂ ਲੱਗਣੇਗਾ। ਸਾਰੇ ਬੰਦਿਆਂ ਦੇ ਅੱਜ ਸੁਝਾਅ ਸੁਣੇ ਗਏ। ਆ ਇੱਕ ਦਰਖਾਸਤ ਲਿਖੀ ਹੈ ਸਾਰੀ ਕਾਮਨ, ਜਿਹੜੀਆਂ ਪੈਂਡਿੰਗ ਪਈਆਂ ਨੇ, ਜਿਹੜੀਆਂ ਦਰਖਾਸਤਾਂ ਪੈਂਡਿੰਗ ਪਈਆਂ ਨੇ। ਪੈਂਡਿੰਗ ਦੀ ਸੋਚ ਇਹ ਹੈ ਵੀ ਉਹਨਾਂ ਨੂੰ ਦਬਾ ਰੱਖੋ, ਉਹ ਲੋਕ ਰਿਟਾਇਰ ਹੋ ਜਾਣਗੇ, ਉਹ ਆਪਣੇ ਬੈਨੀਫਿਟ ਲੈ ਜਾਣਗੇ। ਇਹਨਾਂ ਨਾਲ ਸੌਦੇਬਾਜ਼ੀ ਹੋ ਰਹੀ ਹੈ, ਵੱਡੇ ਪੱਧਰ ਤੇ ਸੌਦੇਬਾਜ਼ੀ ਕਰਕੇ ਉਹ ਦਰਖਾਸਤਾਂ ਦਬਾਈਆਂ ਜਾਂਦੀਆਂ ਨੇ। ਤੇ ਬਹੁਤ ਸਾਰਾ ਡਾਟਾ ਬਲਵੀਰ ਸਿੰਘ ਆਲਮਪੁਰ ਕੋਲ ਜੀ, ਮੇਰੇ ਕੋਲ ਵੀ, ਰੇਸ਼ਮ ਜੀ ਕੋਲ ਵੀ, ਲੱਖੋਵਾਲ ਸਾਹਿਬ ਕੋਲ, ਸਾਡੇ ਸਾਰੇ ਆਗੂਆਂ ਕੋਲ ਥੋੜ੍ਹਾ ਥੋੜ੍ਹਾ ਡਾਟਾ ਸਾਰਾ। ਜਿਹੜਾ ਵੀ ਵਿਅਕਤੀ ਕੋਈ ਦੇਖਣਾ ਚਾਹੇ, ਅਸੀਂ ਉਹਨੂੰ ਸਮਾਂ ਪੈਣ ਤੇ ਸਾਰਾ ਡਾਟਾ ਜਾਂ ਮੌਕੇ ਤੇ ਦਿਖਾਇਆ ਜਾਵੇਗਾ। ਤੇ ਹੁਣ ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਦੋ ਦੋ ਮਿੰਟ ਆਪਣੇ ਵਿਚਾਰ ਰੱਖਣ ਲਈ, ਆਪਣੀ ਗੱਲ ਕਰਨ। ਮੈਂ ਜਿਹੜੀ ਆਪਣੀ ਗੱਲ ਕਰਦੀ, ਜਿਹੜਾ ਸਾਡਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਅੱਜ ਪੰਜਾਬ ਦਾ ਨੈ ਚੇਅਰਮੈਨ ਅੱਖਾਂ ਮੀਚ ਰਿਹਾ, ਉਹਦੀਆਂ ਅੱਖਾਂ ਖੋਲ੍ਹਣ ਵਾਸਤੇ ਪੂਰੇ ਪੰਜਾਬ 'ਚ ਕੱਲੇ ਕੱਲੇ ਜ਼ਿਲ੍ਹੇ 'ਚ ਉਹਦਾ ਵਿਰੋਧ ਹੋਏਗਾ ਤੇ ਉਹਦੇ ਪੁਤਲੇ ਫੂਕੇ ਜਾਣਗੇ ਤੇ ਉਹਦੇ ਖਿਲਾਫ ਅਸੀਂ ਇੱਕ ਲਿਖਤੀ ਦਰਖਾਸਤ ਮਾਨਯੋਗ ਰਾਜਪਾਲ ਨੂੰ ਤੇ ਗਵਰਨਰ ਨੂੰ ਤੇ ਇੱਥੇ ਦੇ ਪ੍ਰਧਾਨ ਮੰਤਰੀ ਨੂੰ ਲਿਖ ਕੇ ਇੱਕ ਚਿੱਠੀ ਦੇਵਾਂਗੇ ਵੀ ਇਹ ਚੇਅਰਮੈਨੀ ਦੇ ਲਾਇਕ ਨਹੀਂ, ਇਹਨੂੰ ਤਿੰਨ ਚਾਰ ਮਹੀਨੇ ਹੋ ਗਏ, ਸਿਰਫ ਤਾਂ ਸਿਰਫ ਇਹਨੇ ਫੋਟੋਆਂ ਪਾਈਆਂ, ਬੁੱਕੇ ਲਏ ਨੇ। ਅਸੀਂ ਜਾ ਜਾ ਕੇ ਦੇਖ ਲਿਆ, ਸਾਡੀਆਂ ਆਪਣੀਆਂ ਵੀ ਪੈਂਡਿੰਗ ਕੇਸ ਪਏ ਨੇ ਤੇ ਬਾਕੀ ਲੋਕਾਂ ਦੀ ਵੀ ਪੈਂਡਿੰਗ ਪਏ ਨੇ। ਅੱਜ ਮੁਕਤਸਰ ਸਾਹਿਬ ਤੋਂ ਮੇਰੇ ਕੋਲ ਬੇਟੀ ਆਈ ਹੈ, ਹਾਂਜੀ ਹਾਂਜੀ ਸੁਜੋਗ ਤੇ ਆਏ ਨੇ, ਤੇ ਹੋਰ ਵੀ ਸਾਡੀਆਂ ਬਹੁਤ ਸਾਰੀਆਂ, ਜਿਵੇਂ ਸਾਡੇ ਕੋਲ ਸ਼ੌਚਾਲਿਆ ਕਰਮਚਾਰੀਆਂ ਦਾ ਕੇਸ ਸੀ, ਦੋ ਸੌ ਵਿਅਕਤੀ ਕੱਢਦਾ ਸੀ, ਜਿਨ੍ਹਾਂ ਨੂੰ ਕੱਢਦਾ ਸੀ ਉਹ ਤੋਂ ਰਿਸ਼ਵਤ ਵੀ ਲੈ ਗਏ, ਦਸ ਦਸ ਹਜ਼ਾਰ ਰੁਪਇਆ, ਵੀਹ ਵੀਹ ਹਜ਼ਾਰ ਰੁਪਇਆ ਰਿਸ਼ਵਤ ਲਈ ਹੈ। ਦਸ ਹਲਫੀਏ ਬਿਆਨ ਦੇ ਕੇ ਆਏ, ਪਰ ਲੇਕਿਨ ਉਹ ਨਗਰ ਨਿਗਮ ਦੇ ਕਰਮਚਾਰੀਆਂ ਦੇ ਕੋਈ ਨਿਆਂ ਇਨਸਾਫ ਨਹੀਂ ਦਵਾਇਆ ਨਾ। ਢਾਈ ਤਿੰਨ ਮਹੀਨੇ 'ਚ ਬਹੁਤ ਸਾਰੀਆਂ ਚਿੱਠੀਆਂ ਇਹਦੇ ਖਿਲਾਫ ਪਈਆਂ ਨੇ, ਜਿਹਨੂੰ ਦੇਖ ਕੇ ਅੱਖਾਂ ਮੀਚਣ ਲੱਗ ਗਿਆ। ਤੇ ਇਹਦੇ ਖਿਲਾਫ ਇੱਕ ਬਹੁਤ ਵੱਡਾ ਅਸੀਂ ਮੋਰਚਾ ਖੋਲ੍ਹਣ ਲੱਗੇ ਹਾਂ। ਅਗਲੀ ਸਾਰੀ ਸਹਿਮਤੀ ਲੈ ਕੇ ਸਾਰੇ ਆਗੂਆਂ ਨਾਲ ਜੋ ਅਗਲਾ ਪ੍ਰੋਗਰਾਮ ਹੋਏਗਾ ਉਹ ਲਿੰਕਿਆ ਜਾਵੇਗਾ। ਤੇ ਮੈਂ ਹੁਣ ਦੋ ਦੋ ਮਿੰਟ ਲਈ ਆਪਣੇ ਸਾਥੀਆਂ ਨੂੰ ਬੇਨਤੀ ਕਰਦਾ ਆਪਣੀ ਆਪਣੀ ਗੱਲ ਰੱਖਣ, ਗੱਲ ਦੱਸਣ, ਤੇ ਅਗਲਾ ਜਿਹੜਾ ਪ੍ਰੋਗਰਾਮ ਹੈ ਸਾਰੇ ਸਾਥੀਆਂ ਨਾਲ ਮਿਲ ਕੇ ਗੱਲ ਕਰਕੇ ਅਗਲਾ ਪ੍ਰੋਗਰਾਮ ਰੱਖਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸਮੂਹ Sc/Bc ਸਮਾਜ ਨੂੰ ਪਤਾ ਹੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਮੋਹਾਲੀ ਵਿਖੇ ਸੱਤ ਫੇਸ ਦੀਆਂ ਲਾਈਟਾਂ ਤੇ ਜਾਲੀ ਸਰਟੀਫਿਕੇਟ ਧਾਰਕਾਂ ਦੇ ਵਿਰੁੱਧ ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ ਹੈ। ਇਸ ਤੋਂ ਪਹਿਲਾਂ ਇੱਕ ਫੇਸ ਡਾਇਰੈਕਟਰ ਭਲਾਈ ਵਿਭਾਗ ਦੇ ਦਫ਼ਤਰ ਅੱਗੇ ਮੋਰਚਾ ਲੰਮਾ ਸਮਾਂ ਚੱਲਿਆ, ਪਰ ਸਰਕਾਰ ਵੱਲੋਂ ਨਾ ਮਾਤਰ ਕਾਰਵਾਈ ਕਰਕੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਗਈ ਅਤੇ ਉਸ ਤੋਂ ਬਾਅਦ ਸਾਡਾ ਮੋਰਚਾ ਖਤਮ ਕਰਵਾ ਦਿੱਤਾ ਗਿਆ। ਤੇ ਹੁਣ ਸਾਡੇ ਸਾਥੀਆਂ ਦੇ ਵੱਲੋਂ ਜਿਹੜੀ ਲਾਮਬੰਦੀ ਕੀਤੀ ਗਈ ਹੈ, ਡਾਇਰੈਕਟਰ ਭਲਾਈ ਵਿਭਾਗ ਦੇ ਸ਼੍ਰੀ ਸੰਦੀਪ ਹੰਸ ਜੀ ਦੇ ਵੱਲੋਂ ਸਾਡੇ ਨਾਲ ਲਗਾਤਾਰ ਵਧੀਕੀਆਂ ਕੀਤੀਆਂ ਜਾ ਰਹੀਆਂ ਹਨ। ਸਾਡੀਆਂ ਸ਼ਿਕਾਇਤਾਂ ਪੈਂਡਿੰਗ ਰੱਖ ਕੇ ਸਾਨੂੰ ਖੱਜਲ ਖੁਆਰ, ਸਾਨੂੰ ਐਸਸੀ ਭਾਈਚਾਰੇ ਨੂੰ ਇਹ ਅਹਿਸਾਸ ਦਵਾਇਆ ਜਾ ਰਿਹਾ ਹੈ ਕਿ ਤੁਸੀਂ ਸਾਡੇ ਅੱਗੇ ਟਿੱਚ ਵੀ ਨਹੀਂ ਹੋ। ਮੈਂ ਡਾਇਰੈਕਟਰ ਸਾਹਿਬ ਨੂੰ ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਡਾਇਰੈਕਟਰ ਸਾਹਿਬ, ਸਾਡਾ ਭਾਈਚਾਰਾ ਐਡਾ ਕਮਜ਼ੋਰ ਨਹੀਂ ਹੈ, ਅਸੀਂ ਐਡੇ ਕਮਜ਼ੋਰ ਨਹੀਂ ਹਾਂ। ਅਸੀਂ ਉਸ ਬਾਬਾ ਸਾਹਿਬ ਦੇ ਵਾਰਸ ਹਾਂ ਜਿਨ੍ਹਾਂ ਦੇ ਵੱਲੋਂ ਆਪਣਾ ਪਰਿਵਾਰ ਵਾਰ ਕੇ ਵੱਡਾ ਸੰਵਿਧਾਨ ਲਿਖਿਆ ਗਿਆ ਅਤੇ ਜੇਕਰ ਅੱਜ ਇਹ ਦੇਸ਼ ਚੱਲ ਰਿਹਾ ਹੈ, ਇਹ ਸੰਵਿਧਾਨ ਦੇ ਸਿਰ ਤੇ ਚੱਲ ਰਿਹਾ ਹੈ। ਕਾਨੂੰਨ ਸੰਵਿਧਾਨ ਵੀ ਕੋਈ ਚੀਜ਼ ਹੈ ਇਸ ਦੇਸ਼ ਦੇ ਵਿੱਚ ਜੋ ਕਿ ਤੁਸੀਂ ਮੰਨਣ ਨੂੰ ਤਿਆਰ ਨਹੀਂ ਹੋ। ਕਿਸੇ ਜਾਲੀ ਸਰਟੀਫਿਕੇਟ ਧਾਰਕ ਦੀ ਸ਼ਿਕਾਇਤ ਨੂੰ ਪੰਤਾਲੀ ਦਿਨਾਂ ਤੋਂ ਵੱਧ ਤੁਸੀਂ ਆਪਣੇ ਕੋਲ ਨਹੀਂ ਰੱਖ ਸਕਦੇ, ਪਰ ਤੁਹਾਡੇ ਵੱਲੋਂ ਪੰਜ ਪੰਜ ਦਸ ਦਸ ਸਾਲ ਤੋਂ ਸ਼ਿਕਾਇਤਾਂ ਪੈਂਡਿੰਗ ਪਈਆਂ ਹਨ ਤੇ ਜਾਲੀ ਸਰਟੀਫਿਕੇਟ ਧਾਰਕ ਆਰਾਮ ਨਾਲ ਰਿਟਾਇਰਮੈਂਟਾਂ ਲੈ ਜਾਂਦੇ ਹਨ ਤੇ ਸਾਡੇ ਵਰਗੇ ਉੱਥੇ ਖੜੇ ਦੇਖਦੇ ਰਹਿ ਜਾਂਦੇ ਹਨ ਤੇ ਸਮਾਜ ਨੂੰ ਸਾਡੇ ਕੋਲ ਕੋਈ ਜਵਾਬ ਦੇਣ ਲਈ ਕੋਈ ਉੱਤਰ ਨਹੀਂ ਹੁੰਦਾ। ਸਾਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਨੂੰ ਸਮਾਜ ਤੋਂ ਜੋ ਫੰਡ ਇਕੱਠਾ ਕਰਕੇ ਲੋਕ ਇੱਕ ਇੱਕ ਰੁਪਈਆ ਆਪਣੇ ਖੂਨ ਪਸੀਨੇ ਦੀ ਕਮਾਈ ਲੜਨ ਲਈ ਦਿੰਦੇ ਹਨ, ਤਾਂ ਉਹਨਾਂ ਨੂੰ ਉੱਤਰ ਦੇਣ ਲਈ ਸਾਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ, ਜਦ ਕਿ ਕੰਮ ਤੁਸੀਂ ਨਹੀਂ ਕਰਦੇ ਤੇ ਉਂਗਲਾਂ ਸਾਡੇ ਤੇ ਚੱਕੀਆਂ ਜਾਂਦੀਆਂ ਹਨ। ਮੈਂ ਤੁਹਾਨੂੰ ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜੇਕਰ ਸਾਡੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਾਨੂੰਨੀ ਤਰੀਕੇ ਨਾਲ ਜਲਦ ਤੋਂ ਜਲਦ ਨਾ ਕੀਤਾ ਗਿਆ ਤਾਂ ਅਸੀਂ ਸਾਰਾ ਮੋਰਚਾ ਇਕੱਠਾ ਕਰਕੇ ਇੱਕ ਵੱਡਾ ਸੰਘਰਸ਼ ਉਲੀਕਾਂਗੇ। ਜਿਵੇਂ ਸਾਡੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਜੀ ਨੇ ਪਹਿਲਾਂ ਦੱਸ ਹੀ ਚੁੱਕੇ ਹਨ ਕਿ ਤੁਹਾਡੀਆਂ ਵਧੀਕੀਆਂ ਦੇ ਜਿਹੜੇ ਸਬੂਤ ਸਾਡੇ ਕੋਲ ਪਹੁੰਚ ਗਏ ਹਨ। ਸੋ ਅਗਲੀ ਜਿਹੜੀ ਕਾਰਵਾਈ ਹੈ, ਤੁਹਾਨੂੰ ਸਰਦਾਰ ਰੇਸ਼ਮ ਸਿੰਘ ਜੀ ਕਾਹਲੋਂ, ਨਰੇਗਾ ਫਰੰਟ ਵਰਕਰ ਪੰਜਾਬ ਦੱਸਣਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ। ਸਤਿਕਾਰਯੋਗ ਸਾਥੀਓ, ਅੱਜ ਆਪਾਂ Sc/Bc ਮਹਾ ਪੰਚਾਇਤ ਦੇ ਮੋਰਚੇ ਤੇ ਵੱਡੀ ਗਿਣਤੀ 'ਚ ਬੈਠੇ ਆ। ਅੱਜ ਦੀ ਇਹ ਜਿਹੜੀ ਮੀਟਿੰਗ ਹੋਈ ਹੈ, ਪੰਜਾਬ ਦੀ ਅਫਸਰਸ਼ਾਹੀ ਜਿਹੜੀ ਬੇ ਨਕਾਬ ਕਰਤੀ ਸਾਡੇ ਮੋਰਚੇ ਨੇ, ਔਰ ਖਾਸ ਕਰਕੇ ਇਹ ਅਫਸਰਸ਼ਾਹੀ ਜਿਹੜੀ ਹੈ ਲਾਲਾ ਕੇਜਰੀਵਾਲ ਦੀ ਅਗਵਾਈ ਚੱਲ ਰਹੀ ਹੈ। ਲਾਲਾ ਕੇਜਰੀਵਾਲ ਦੀ ਇੰਸਟਰਕਸ਼ਨ ਹੈ ਵੀ ਕਿਸੇ ਵੀ ਗਰੀਬ ਦਾ, ਐਸਸੀ ਦਾ, ਬੀਸੀ ਦਾ, ਕਿਸਾਨ ਦਾ, ਮਜ਼ਦੂਰ ਦਾ ਕੰਮ ਨਹੀਂ ਕਰਨਾ, ਉਹਨੂੰ ਲਾਰਾ ਲਾ ਕੇ ਰੱਖੋ। ਅੱਜ ਜੋ ਲਾਲਾ ਕੇਜਰੀਵਾਲ ਦੀਆਂ ਇੰਸਟਰਕਸ਼ਨਾਂ ਨੇ, ਉਹੀ ਨਰਿੰਦਰ ਮੋਦੀ ਦੀਆਂ ਨੇ। Sc ਕਮਿਸ਼ਨ ਭਾਰਤ ਵੀ ਕੋਈ ਕੰਮ ਨਹੀਂ ਕਰ ਰਿਹਾ, Sc ਕਮਿਸ਼ਨ ਪੰਜਾਬ ਸੁੱਤਾ ਪਿਆ, ਉਹਦਾ ਸਟਾਫ ਕੋਈ ਕੰਮ ਨਹੀਂ ਕਰਦਾ, ਚਿੱਠੀਆਂ ਗਵਾਉਂਦੇ ਨੇ, ਗਏ ਹੋਏ ਬੰਦਿਆਂ ਦੇ ਪਾਸ ਜਾਣ ਕੇ ਲੇਟ ਬਣਾਉਂਦੇ ਆ ਤਾਂ ਜੋ ਇਹ ਖੱਜਲ ਖੁਆਰ ਹੋਣ। ਅਸੀਂ ਇਹਦੀ ਭਰਪੂਰ ਨਿਖੇਧੀ ਕਰਦੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ Sc ਕਮਿਸ਼ਨ ਪੰਜਾਬ ਔਰ ਭਾਰਤ ਨੇ ਆਪਣੇ ਕੰਮ ਕਰਨ ਦੇ ਰਵੱਈਏ 'ਚ ਬਦਲਾਵ ਨਾ ਲਿਆਂਦਾ ਤਾਂ ਇਹਨਾਂ ਦੇ ਮੁਖੀਆਂ ਨੂੰ ਚੰਗੀ ਤਰ੍ਹਾਂ ਘਿਰਾਓ ਕਰਾਂਗੇ। ਇਹ ਜਿਹੜਾ ਜ਼ਰੂਰੀ ਹੈ ਕਿਉਂਕਿ Sc ਕਮਿਸ਼ਨ ਇੱਕ ਛਤਰੀ ਹੈ ਗਰੀਬ ਸਮਾਜ ਦੀ। ਇਸੇ ਤਰ੍ਹਾਂ Sc/Bc ਲੋਕਾਂ ਨੂੰ ਜਸਟਿਸ ਦੇਣ ਲਈ ਜੋ ਨੀਤੀਆਂ ਨੇ, ਪ੍ਰੋਗਰਾਮ ਨੇ, ਅਫਸਰਸ਼ਾਹੀ ਦੇ, ਜਿਵੇਂ ਸਾਡੇ ਆਗੂਆਂ ਨੇ ਵੀ ਦੱਸਿਆ, ਜਿਹੜੇ ਸੰਦੀਪ ਹੰਸ ਨੇ, ਡਾਇਰੈਕਟਰ ਵੈਲਫੇਅਰ ਨੇ, ਉਹ ਕੀ ਕਰਦੇ ਨੇ? ਮੈਂ ਇੱਕ ਚਿੱਠੀ ਉਹਨਾਂ ਨੂੰ ਦੇ ਕੇ ਆਇਆ, ਪੱਚੀ ਦਿਨ ਹੋ ਗਏ, ਹਾਲੇ ਤੱਕ ਸ਼ਿਕਾਇਤਕਰਤਾ ਨੂੰ ਬੁਲਾਇਆ ਨਹੀਂ ਹੈ। ਜਿੰਨੀਆਂ ਪੁਰਾਣੀਆਂ ਸ਼ਿਕਾਇਤਾਂ ਨੇ, ਚਾਹੇ ਕੁੰਬੜਾ ਜੀ ਦੀਆਂ ਨੇ, ਬਲਵੀਰ ਸਿੰਘ ਆਲਮਪੁਰ ਦੀਆਂ ਨੇ, ਗੁਰਮੁਖ ਸਿੰਘ ਢੋਲਣ ਮਾਜਰਾ ਜੀ ਦੀਆਂ ਨੇ ਜਾਂ ਹੋਰ ਵੀ ਪਮਾਲੀ ਜੀ ਦੀਆਂ ਨੇ, ਉਹ ਸਾਰੀਆਂ ਦਬਾ ਕੇ ਬੈਠਾ ਔਰ ਉਹ ਸੋਨੇ ਦੇ ਸਰਟੀਫਿਕੇਟ ਵੰਡ ਰਿਹਾ। ਜਿਹੜਾ ਬੰਦਾ ਉਹ ਜਾਤੀ ਆਧਾਰਿਤ ਗਲਤ ਸਰਟੀਫਿਕੇਟ ਬਣਾ ਕੇ ਨੌਕਰੀ ਕਰ ਰਿਹਾ, ਉਹਨੂੰ ਉਹ ਸੋਨੇ ਦਾ ਸਰਟੀਫਿਕੇਟ ਬਣਾਉਣ ਦਾ ਸੰਦੀਪ ਹੰਸ ਕਿ ਇਹ ਬੰਦਾ ਠੀਕ ਹੈ ਜੀ, ਇਹਦਾ ਸਰਟੀਫਿਕੇਟ ਮੈਂ ਮਨਜ਼ੂਰ ਕਰਦਾ। ਸੋ ਇਸ ਕਰਕੇ ਜੋ ਧਾਂਦਲੇਬਾਜ਼ੀ ਹੈ, ਜੋ ਸੌਦੇਬਾਜ਼ੀ ਹੈ, ਉਹ ਨੰਗੀ ਹੋਣੀ ਚਾਹੀਦੀ ਆ। ਇਹਦਾ ਮੁੱਖ ਜ਼ਿੰਮੇਵਾਰ ਭਗਵੰਤ ਸਿੰਘ ਮਾਨ ਆਪ ਹੈ, ਕਿਉਂਕਿ ਉਹਨੇ ਵਿਧਾਨ ਸਭਾ 'ਚ ਇਹ ਬਿਆਨ ਦਿੱਤਾ ਸੀ, ਉਹਦੀ ਜ਼ਿੰਮੇਵਾਰੀ ਬਣਦੀ ਹੈ। ਅੱਜ ਦੀ ਮੀਟਿੰਗ ਇਸ ਗੱਲ ਦੀ ਭਰਪੂਰ ਨਿਖੇਧੀ ਕਰਦੀ ਹੈ ਕਿ ਜੇ ਭਗਵੰਤ ਸਿੰਘ ਮਾਨ ਨੇ ਲਾਲਾ ਕੇਜਰੀਵਾਲ ਦੀ ਅਗਵਾਈ ਵਾਲਾ ਕੰਮ ਕੀਤਾ ਤਾਂ ਉਹਦੇ ਨਾਲ ਗਰੀਬ ਵਰਗ ਦਾ ਬਹੁਤ ਨੁਕਸਾਨ ਹੋਇਆ ਤੇ ਹੋਏਗਾ। ਇਸ ਕਰਕੇ ਅਸੀਂ ਜੇ ਇਹਨਾਂ ਨੇ ਆਪਣੇ ਕੰਮ 'ਚ ਬਦਲਾਵ ਨਾ ਲਿਆਂਦਾ ਤਾਂ ਇਹਨਾਂ ਸਾਰੇ ਅਫਸਰਾਂ ਦਾ ਘਿਰਾਓ ਕਰਾਂਗੇ। ਸਾਡਾ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ। ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ।
ਭਲਾਈ ਵਿਭਾਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸੰਦੀਪ ਹੰਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਭਲਾਈ ਵਿਭਾਗ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਜੈ ਭੀਮ।
ਜੈ ਭਾਰਤ।
ਸਾਥੀਓ, ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਲਿਖਿਆ, ਉਹਨਾਂ ਨੂੰ ਪਤਾ ਸੀ ਕਿ ਮੌਕੇ ਦੀਆਂ ਸਰਕਾਰਾਂ, ਬੇਸ਼ੱਕ ਉਹ ਸੂਬੇ ਦੀ ਸਰਕਾਰ ਹੋਵੇ, ਸੈਂਟਰ ਦੀ ਸਰਕਾਰ ਹੋਵੇ, ਉਹ ਸ਼ਡਿਊਲ ਕਾਸਟ ਅਤੇ ਆਪਣਾ ਜਿਹੜਾ ਪਛੜਾ ਵਰਗ ਆ ਉਹਨੂੰ ਨਿਆਂ ਨਹੀਂ ਦੇਣਗੀਆਂ। ਇਸ ਲਈ ਉਹਨਾਂ ਨੇ ਸੰਵਿਧਾਨਕ ਤੌਰ ਤੇ ਦੋ ਜਿਹੜੇ ਸਾਨੂੰ ਗਰੰਟੀਆਂ ਦਿੱਤੀਆਂ, ਇੱਕ ਸ਼ਡਿਊਲ ਕਾਸਟ ਕਮਿਸ਼ਨ ਦੀ ਸਾਨੂੰ ਗਰੰਟੀ ਦਿੱਤੀ ਵੀ ਇਹ ਤੁਹਾਡੇ ਹੱਕ ਦੇ ਵਿੱਚ ਖੜੇਗਾ, ਤੇ ਦੂਸਰਾ ਮਹਿਕਮਾ ਸਮਾਜਿਕ ਨਿਆਂ ਅਧਿਕਾਰਤਾ ਅਤੇ ਘੱਟ ਗਿਣਤੀ ਵਿਭਾਗ ਆ ਜਿਹੜਾ ਜਿਹੜਾ ਸ਼ਡਿਊਲ ਕਾਸਟ ਤੇ ਬੈਕਵਰਡ ਕਲਾਸ ਦੇ ਜਿਹੜੇ ਹੱਕਾਂ ਦੀ ਰਾਖੀ ਦੇ ਲਈ ਬਣਾਏ ਗਏ ਆ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਾਕੀ ਦੇਸ਼ ਨੂੰ ਛੱਡ ਦਈਏ, ਪੰਜਾਬ ਦੇ ਵਿੱਚ ਜਿਹੜੇ ਦੋਏ ਮਹਿਕਮੇ ਆ, ਚਾਹੇ ਸਮਾਜਿਕ ਨਿਆਂ ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ ਆ, ਚਾਹੇ ਸ਼ਡਿਊਲ ਕਮਿਸ਼ਨ ਆ, ਦੋਏ ਸਾਡੇ ਸਮਾਜ ਨੂੰ ਫਾਇਦਾ ਦੇਣ ਦੀ ਬਜਾਏ ਨੁਕਸਾਨ ਕਰ ਰਹੇ। ਸਾਡੇ ਸਮਾਜ ਦੇ ਉੱਤੇ ਇੱਕ ਕਿਸਮ ਦਾ ਚਿੱਟਾ ਹਾਥੀ ਬੰਨਿਆ ਹੋਇਆ, ਸਾਡੇ ਸਮਾਜ ਦਾ ਨੁਕਸਾਨ ਹੋ ਰਿਹਾ। ਜਿਹੜੀਆਂ ਅਸੀਂ ਉੱਥੇ ਸ਼ਿਕਾਇਤਾਂ ਦਿੰਦੇ ਆ, ਜਿਹੜੇ ਸਮਾਜ ਦੇ ਹੱਕਾਂ ਦੀ ਗੱਲ ਕਰਦੇ ਆ, ਉਹ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਗਿਆ ਕਿ ਸ਼ਿਕਾਇਤਾਂ ਖੋਹ ਦਿੱਤੀਆਂ ਜਾਂਦੀਆਂ, ਨੰਬਰ ਲੱਗੇ ਹੋਏ ਸ਼ਿਕਾਇਤਾਂ ਦੇ ਉੱਤੇ ਖੋਹ ਦਿੱਤੀਆਂ ਜਾਂਦੀਆਂ, ਤੇ ਜਿਹੜੇ ਸ਼ਿਕਾਇਤਾਂ ਦਿੰਦੇ ਆ ਉਹਨਾਂ ਨੂੰ ਲੇਟ ਕੀਤਾ ਜਾਂਦਾ। ਹਾਲਾਂਕਿ ਕਾਨੂੰਨ ਦੇ ਵਿੱਚ ਸਮਾਂ ਵੱਧ ਆ ਵੀ ਇੰਨੇ ਸਮੇਂ ਦੇ ਅੰਦਰ ਅੰਦਰ ਇਸ ਸ਼ਿਕਾਇਤ ਦਾ ਨਿਪਟਾਰਾ ਕਰਨਾ, ਪਰ ਉਹ ਕਾਨੂੰਨ ਦਾ ਪਾਸੇ ਰੱਖ ਕੇ, ਕਾਨੂੰਨ ਦੀਆਂ ਧੱਜੀਆਂ ਹਟਾ ਕੇ ਸ਼ਿਕਾਇਤਾਂ ਤੇ ਨਿਪਟਾਰਾ ਨਹੀਂ ਕੀਤਾ ਜਾਂਦਾ, ਸਗੋਂ ਸਾਡੇ ਸਮਾਜ ਨੂੰ ਜਲੀਲ ਕੀਤਾ ਜਾਂਦਾ, ਸਾਡੇ ਸਮਾਜ ਦਾ ਵਿਰੋਧ ਕੀਤਾ ਜਾਂਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਈ ਯੋਧਾ ਉੱਠ ਕੇ ਸ਼ਿਕਾਇਤਾਂ ਨਾ ਕਰੇ, ਸਮਾਜ ਦੇ ਹੱਕ ਦੇ ਵਿੱਚ ਨਾ ਖੜੇ। ਤੇ ਅੱਜ ਦੀ ਜਿਹੜੀ ਮੀਟਿੰਗ ਸੱਦੀ ਆ, ਉਹ ਖਾਸ ਕਰਕੇ ਇਹਨਾਂ ਦੋਨਾਂ ਵਿਭਾਗਾਂ ਨੇ ਜਿਹੜਾ ਸਾਡੇ ਸਮਾਜ ਦਾ ਜੀਣਾ ਮੁਹਾਲ ਕੀਤਾ ਹੋਇਆ, ਸਮਾਜ ਦੇ ਵਿਰੁੱਧ ਭੁਗਤਦੇ ਆ, ਇਹਨਾਂ ਨੂੰ ਚੇਤਾਵਨੀ ਦੇਣ ਦੇ ਲਈ ਆ। ਬੇਸ਼ੱਕ ਜਿਹੜਾ ਸ਼ਡਿਊਲ ਕਾਸਟ ਕਮਿਸ਼ਨ ਪੰਜਾਬ ਆ, ਉਹਦਾ ਚੇਅਰਮੈਨ ਜਸਵੀਰ ਸਿੰਘ ਗੜੀ ਆ ਜਾਂ ਉਹਦੇ ਮੁਲਾਜ਼ਮ ਆ, ਇਸੇ ਤਰ੍ਹਾਂ ਜਿਹੜਾ ਸਮਾਜਿਕ ਨਿਆਂ ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ ਆ, ਇਹਨਾਂ ਨੂੰ ਅਸੀਂ ਚੇਤਾਵਨੀ ਦੇਣ ਦੇ ਲਈ ਅੱਜ ਮੀਟਿੰਗ ਰੱਖੀ ਆ ਕਿ ਭਾਈ ਤੁਸੀਂ ਸੁਧਰ ਜੋ, ਸਮਾਜ ਦੀਆਂ ਜਿਹੜੀ ਹੱਕੀ ਮੰਗਾਂ, ਜਿਹੜੇ ਹੱਕ ਆ ਉਹਨਾਂ ਨੂੰ ਬਹਾਲ ਕਰੋ, ਜਿਨ੍ਹਾਂ ਦੇ ਖਿਲਾਫ ਸ਼ਿਕਾਇਤਾਂ ਉਹਨਾਂ ਦਾ ਨਿਪਟਾਰਾ ਕਰੋ, ਨਹੀਂ ਤਾਂ ਅੱਜ ਤੋਂ ਬਾਅਦ ਅਸੀਂ ਸਾਰੇ ਸਾਥੀਆਂ ਨਾਲ ਸਲਾਹ ਕਰਕੇ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਸੰਘਰਸ਼ ਉਲੀਕਾਂਗੇ, ਜਿਹੜਾ ਜਿੱਥੇ ਸਰਕਾਰ ਦੇ ਖਿਲਾਫ ਹੋਏਗਾ, ਇਹਨਾਂ ਦੋਨਾਂ ਮਹਿਕਮਿਆਂ ਦੇ ਖਿਲਾਫ, ਇਹਨਾਂ ਦੇ ਅਫਸਰਾਂ ਦੇ ਖਿਲਾਫ, ਇਹਨਾਂ ਦੇ ਆਗੂਆਂ ਦੇ ਖਿਲਾਫ, ਚੇਅਰਮੈਨ ਦੇ ਖਿਲਾਫ ਵੀ ਵੱਡਾ ਸੰਘਰਸ਼ ਉਲੀਕਾਂਗੇ ਤੇ ਉਸ ਦੇ ਲਈ ਇਹ ਵਿਰੋਧ ਦਾ ਜਿਹੜਾ ਸਾਹਮਣਾ ਕਰਨ ਦੇ ਲਈ ਤਿਆਰ ਰਹਿਣ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮਾਸਟਰ ਬਨਵਾਰੀ ਲਾਲ, ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਬੋਲ ਰਿਹਾ। ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਕਮਿਸ਼ਨ ਨੇ ਉਹ ਬਿਲਕੁਲ ਚਿੱਟੇ ਹਾਥੀ ਬਣ ਚੁੱਕੇ ਆ। ਇਹ ਕਿਸੇ ਦਾ ਕੋਈ ਕੰਮ ਨਹੀਂ ਕਰਦੇ। ਇਹ ਜਿਹੜੇ ਨੇ ਇਹ ਸਰਕਾਰ ਤੇ ਬੋਝ ਨੇ, ਇਹ ਜਨਤਾ ਤੇ ਬੋਝ ਹੈ। ਇਸ ਕਰਕੇ ਪੋਸਟ ਹੀ ਖਾਲੀ ਕਰ ਦੇਣੀ ਚਾਹੀਦੀ ਹੈ, ਇੱਥੇ ਇਹਨਾਂ ਦੀ ਕੋਈ ਲੋੜ ਨਹੀਂ, ਕਿਉਂਕਿ ਜਿਸ ਸਮਾਜ ਦੇ ਬਣੇ ਆ ਇਹ ਉਹਨਾਂ ਦੇ ਵਿਰੋਧ 'ਚ ਨੇ। ਮੈਂ ਅੱਗੇ ਵੀ ਇਹ ਕਹਿ ਚੁੱਕਾ ਕਿ ਜਿਹੜਾ ਵੀ ਲੋਕ, ਜਿਹੜੇ ਵੀ ਆਪਣੇ ਸਮਾਜ ਦੇ ਭਲੇ ਲਈ ਲੋਕ ਉੱਠਦੇ ਨੇ, ਕਿਸੇ ਆਦਮੀ ਦੀ ਜਿਹੜੇ ਜਨਰਲ ਕੈਟਾਗਰੀ 'ਚ ਹੋ ਕੇ ਸ਼ਡਿਊਲ ਕਾਸਟ ਦਾ ਸਰਟੀਫਿਕੇਟ ਬਣਾ ਕੇ ਵੱਡਿਆਂ ਵੱਡਿਆਂ ਅਹੁਦਿਆਂ ਤੇ ਲੱਗੇ ਨੇ, ਜੇਕਰ ਉਹ ਕੋਈ ਕਿਸੇ ਦੀ ਵੀ ਸ਼ਿਕਾਇਤ ਕਰਦੇ ਨੇ ਤੇ ਉਹਨੂੰ ਵਿਜੀਲੈਂਸ ਫੜ ਕੇ ਲੈ ਜਾਂਦੀ ਆ, ਕਿਉਂਕਿ ਇਹ ਜਿਹੜਾ ਜਾਲੀ ਸਰਟੀਫਿਕੇਟ ਵਾਲਾ ਇੱਕ ਬਹੁਤ ਵੱਡਾ ਗੈਂਗ ਆ। ਇਹ ਗੈਂਗ ਸਾਰੇ ਪੰਜਾਬ ਦੇ ਵਿੱਚ ਇੱਕ ਮਿੱਕ ਆ ਔਰ ਇਹਨਾਂ ਦੇ ਲਿੰਕ ਜਿਹੜੇ ਨੇ ਵੱਡੇ ਵੱਡੇ ਅਫਸਰਾਂ ਨਾਲ ਆ। ਇਸ ਗੱਲ ਨੂੰ ਠੱਲ ਪਾਉਣ ਵਾਸਤੇ ਮੈਂ ਇੱਕ ਸਕੀਮ ਲਿਆਂਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਰਟੀਫਿਕੇਟ ਬਣੇ ਆ ਐਸਸੀ, ਉਹਨਾਂ ਦੀ ਫਿਜ਼ੀਕਲ ਵੈਰੀਫਿਕੇਸ਼ਨ ਕਰਵਾਈ ਜਾਵੇ। ਮੈਂ ਇੱਕ ਰਿਟ ਆਪਣੇ ਵੱਲੋਂ, ਆਪਣੇ ਜਥੇਬੰਦੀ ਵੱਲੋਂ ਹਾਈ ਕੋਰਟ ਦੇ ਵਿੱਚ ਪਾ ਰਿਹਾ ਕਿ ਜਿੰਨੇ ਵੀ ਸਰਟੀਫਿਕੇਟ ਬਣੇ ਨੇ ਉਹਨਾਂ ਦੀ ਫਿਜ਼ੀਕਲ ਵੈਰੀਫਿਕੇਸ਼ਨ ਕਰਾਈ ਜਾਵੇ ਤਾਂ ਕਿ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ। ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੇ ਅਸੀਂ ਪ੍ਰੈਸ ਵਾਲਿਆਂ ਦੇ ਬੜੇ ਧੰਨਵਾਦੀ ਹਾਂ, ਜਿਹੜਾ ਅੰਨ੍ਹੀ ਬੋਲੀ ਸਰਕਾਰ ਤੱਕ ਸਾਡੀ ਕੁਛ ਨਾ ਕੋਈ ਗੱਲਬਾਤ ਪਹੁੰਚਾਉਂਦੇ ਨੇ। ਗੱਲ ਕਰ ਰਹੀ ਸੀ ਜਾਅਲੀ ਸਰਟੀਫਿਕੇਟਾਂ ਦੀ। ਦੇਖੋ, ਇਹ ਕੰਮ ਸਰਕਾਰਾਂ ਦਾ ਹੁੰਦਾ ਕਿ ਜਾਅਲੀ ਸਰਟੀਫਿਕੇਟ ਫੜਨੇ। ਜਦੋਂ ਅਸੀਂ ਸਾਰਾ ਕੁਝ ਉਹਨਾਂ ਨੂੰ ਸਬੂਤ ਦੇ ਦਿੰਦੇ ਹਾਂ ਕਿ ਆਹ ਬੰਦਾ ਜਾਅਲੀ ਆ, ਉਹਦੇ ਤੱਥ ਤੇ ਆਉਂਦੇ ਆ, ਫਿਰ ਵੀ ਕਾਰਵਾਈ ਨਹੀਂ ਹੁੰਦੀ ਤੇ ਇਹ ਕੁੱਤੀ ਚੋਰ ਨਾਲ ਰਲੀ ਹੋਈ ਆ। ਇਹ ਸਾਰਾ ਕੁਝ ਦੂਜੇ ਮੇਰੇ ਆਗੂ ਸਾਹਿਬਾਨ ਨੇ ਦੱਸਿਆ। ਮੈਂ ਸਭ ਤੋਂ ਪਹਿਲਾਂ ਦਾਦ ਦਿੰਦਾ ਬਲਬੀਰ ਆਲਮਪੁਰ ਜੀ ਦੀ ਕਿ ਇੰਨੀ ਛੋਟੀ ਉਮਰ ਦੇ ਵਿੱਚ ਜੋ ਇਸ ਬੱਚੇ ਨੇ, ਮੈਂ ਤੇ ਬੱਚਾ ਹੀ ਕਹਾਂਗਾ ਉਮਰ ਦੇ ਹਿਸਾਬ ਨਾਲ, ਮੇਰੇ ਸਾਹਮਣੇ ਤੇ ਬੱਚਾ ਹੀ ਆ, ਪਰ ਜੋ ਇਸ ਬੱਚੇ ਨੇ ਕੰਮ ਕੀਤੇ ਨੇ ਸੱਤਰ ਸੱਤਰ ਸਾਲ ਵਾਲੇ ਲੋਕ ਅਸੀਂ ਲੋਕ ਵੀ ਨਹੀਂ ਕਰ ਸਕੇ। ਬੜੀ ਜ- ਆਪਣੀ ਜਾਨ ਜੋਖਮ ਚ ਪਾ ਕੇ ਵੀ ਇਸ ਬੰਦੇ ਨੇ ਕਰ ਰਹੇ, ਇਹ ਵਧਾਈ ਦੇ ਪਾਤਰ ਨੇ। ਔਰ ਇਸੇ ਤਰ੍ਹਾਂ ਹੀ ਇਹ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਆਪਣੇ ਵੱਲੋਂ ਵੀ ਪੂਰਾ ਸਾਡੀ ਜਥੇਬੰਦੀ ਪੂਰਾ ਸਹਿਯੋਗ ਦਿੰਦੀ ਰਹੇਗੀ। ਸੋ ਗੱਲ ਚੱਲ ਰਹੀ ਸੀ ਇਹਨਾਂ ਕਮਿਸ਼ਨਾਂ ਦੀ। ਤੁਸੀਂ ਚਲੇ ਜਾਓ ਦਿੱਲੀ, ਜਿਹੜਾ ਸੈਂਟਰ ਦਾ ਕਮਿਸ਼ਨ ਆ, ਉੱਥੇ ਵੀ ਸਾਲ ਸਾਲ ਬਾਅਦ, ਮੈਂ ਤੇ ਬਨਵਾਰੀ ਲਾਲ ਜੀ ਗਏ, ਸਾਲ ਸਾਲ ਬਾਅਦ ਚਿੱਠੀਆਂ, ਕੋਈ ਆਪ ਚੱਲ ਜੇ ਤੇ ਕਢਾ ਲੇ, ਨਹੀਂ ਤੇ ਕੁਛ ਨਹੀਂ ਹੁੰਦਾ। ਇਹ ਜਿਹੜੇ ਪੰਜਾਬ ਦੇ ਕਮਿਸ਼ਨ ਨੇ, ਇਹਨਾਂ ਹਾਲ ਇਹਨਾਂ ਦਾ ਇਹੋ ਹੀ ਆ। ਮੈਂ ਤੇ ਕਹਿੰਦਾ ਕਿ ਸੋਸ਼ਲ ਵੈਲਫੇਅਰ ਤੇ ਸਮਾਜ ਭਲਾਈ ਮਹਿਕਮਾ ਇਹ ਬੰਦ ਹੀ ਕਰ ਦੇਣਾ ਚਾਹੀਦਾ। ਇਹ ਲੋਕ ਸਗੋਂ ਗਰੀਬ ਲੋਕਾਂ ਨੂੰ ਪਾਲਣ ਦੀ ਥਾਂ ਉਹਨਾਂ ਦੇ ਨਾਲ ਰਲੇ ਹੋਏ ਨੇ। ਸੋ ਇਸ ਕਰਕੇ ਤਗੜੇ ਹੋ ਕੇ, ਦੇਰ ਜ਼ਰੂਰ ਲੱਗੇਗੀ, ਆਪਾਂ ਕਾਮਯਾਬ ਜ਼ਰੂਰ ਹੋਵਾਂਗੇ। ਦੂਜੀ ਗੱਲ ਮੈਂ ਇਹ ਵੀ ਕਲੀਅਰ ਕਰਨਾ ਚਾਹੁੰਦਾ ਕਿ ਕੋਈ ਇਹ ਨਾ ਸਮਝੇ ਵੀ ਇਹ ਨਿਰਾ ਐਸਸੀ ਬੀਸੀ ਦਾ ਹੀ ਕੰਮ ਆ। ਮੈਂ ਵੇਖਿਆ ਇੱਥੇ ਇਸ ਦਫ਼ਤਰ ਦੇ ਵਿੱਚ ਘੱਟੋ ਘੱਟ ਪੰਜਾਹ ਪਰਸੈਂਟ ਲੋਕ ਦੂਜਿਆਂ ਵਰਗਾਂ ਦੇ ਵੀ ਆਉਂਦੇ ਨੇ, ਜਿਹਨਾਂ ਦੀਆਂ ਦੁੱਖ ਤਕਲੀਫਾਂ ਨੇ, ਉਹ ਉਹਨਾਂ ਦੇ ਕੇਸ ਜਾਇਜ਼ ਹੁੰਦੇ ਨੇ, ਬੜੇ ਮਸਲੇ ਇੱਥੇ ਹੱਲ ਕਰਾਏ ਨੇ। ਤੋ ਇਸ ਕਰਕੇ ਜਿੱਥਾ ਜਿੱਥੇ ਕੋਈ ਇਨਸਾਫ ਮਿਲਦਾ ਬੰਦਾ ਆਉਂਦਾ। ਤੇ ਮੈਂ ਇਹਨਾਂ ਆਗੂਆਂ ਨੂੰ ਵਿਸ਼ਵਾਸ ਦਿਵਾਉਂਦਾ ਆਪਣੀ ਜਥੇਬੰਦੀ ਹਿਊਮਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਵੀ ਸਾਡੀ ਜਥੇਬੰਦੀ ਤੁਹਾਨੂੰ ਪੂਰਾ ਸਹਿਯੋਗ ਦਿੰਦੀ ਰਹੇਗੀ। ਇਹਨਾਂ ਜਾਲਸਾਜ਼ਾਂ ਨੂੰ ਪੂਰਾ ਫੜੋ। ਹੋਰ ਵੀ ਕਿਸੇ ਵੀ ਬੰਦੇ ਨਾਲ ਧੱਕਾ ਹੁੰਦਾ, ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੰਗਾਂ ਲੜੀਆਂ ਤੇ ਉੱਥੇ ਕੋਈ ਮੁਸਲਮਾਨ ਵੀ ਭਾਈ, ਹਿੰਦੂ ਵੀਰ ਵੀ ਉਹਨਾਂ ਦੀ ਮਦਦ ਤੇ ਆਉਂਦੇ ਹੁੰਦੇ ਸੀ। ਸੋ ਇਸ ਕਰਕੇ ਅਸੀਂ ਕੁੱਲ ਇਨਸਾਫ ਪਸੰਦ ਲੋਕਾਂ ਨੂੰ ਅਪੀਲ ਆ ਕਿ ਇਸ ਮੋਰਚੇ ਦਾ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗਾਹੇ ਬਗਾਹੇ ਜਦੋਂ ਵੀ ਮੌਕਾ ਮਿਲਦਾ ਹੈ, ਹਾਜ਼ਰੀ ਲਗਵਾਉਣਾ ਵਾਂ। ਸਰਕਾਰਾਂ ਜਿਹੜੀਆਂ ਨੇ, ਉਹ ਜਿਹੜੇ ਚੋਰ ਨੇ ਉਹਨਾਂ ਨਾਲ ਨੇ ਕਹਿ ਲਓ, ਜਿਹੜੇ ਲੋਕ ਗਰੀਬਾਂ ਨੂੰ ਦੱਬਦੇ ਨੇ ਉਹਨਾਂ ਨਾਲ ਨੇ। ਜੇ ਉਹ ਆਪਣੇ ਆਲਮਪੁਰ ਵਾਲੇ ਸਰਪੰਚ ਸਾਹਿਬ ਨੇ ਕੋਸ਼ਿਸ਼ ਕੀਤੀ ਸੀ, ਉਹਨਾਂ ਨੂੰ ਕਿੰਨੇ ਚਿਰ ਜੇਲ੍ਹ ਵਿੱਚ ਰਹਿਣਾ ਪਿਆ ਔਰ ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਵੀ ਸੰਘਰਸ਼ ਕੀਤਾ, ਤਾਂ ਹੁਣ ਉਹ ਬਾਹਰ ਨੇ, ਸਾਡੇ ਕੋਲ ਬੈਠੇ ਨੇ ਬਲਵੀਰ ਸਿੰਘ ਜੀ। ਤੋ ਇਹ ਸਰਕਾਰਾਂ ਚਾਹੁੰਦੀਆਂ ਨੇ ਕਿ ਜਿਹੜੇ ਕੋਈ ਸੱਚ ਹੱਕ ਦੀ ਆਵਾਜ਼ ਉਠਾਏ, ਉਹ ਆਵਾਜ਼ ਨਾ ਉਠਾ ਉੱਠਣ ਦਿੱਤੀ ਜਾਵੇ, ਉਹਨੂੰ ਦਬਾ ਦਿੱਤਾ ਜਾਵੇ ਕਿਸੇ ਨਾ ਕਿਸੇ ਢੰਗ ਨਾਲ। ਔਰ ਇਹ ਜਿਹੜੇ ਲੋਕ ਗਰੀਬਾਂ ਦੀ ਆਵਾਜ਼ ਉਠਾਉਂਦੇ ਨੇ, ਤੇ ਮੈਂ ਇਸ ਮੰਚ ਤੋਂ ਸਰਕਾਰ ਨੂੰ ਅਪੀਲ ਕਰਨਾ ਵਾਂ ਕਿ ਜਿਨ੍ਹਾਂ ਲੋਕਾਂ ਨੇ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲਈਆਂ ਜਾਂ ਫਾਇਦੇ ਲਏ ਨੇ, ਉਹਨਾਂ ਨੇ ਡਬਲ ਕ੍ਰਾਈਮ ਕੀਤਾ ਹੈ। ਇੱਕ ਤੇ ਗਰੀਬਾਂ ਦਾ ਹੱਕ ਮਾਰਿਆ ਹੈ ਔਰ ਦੂਜਾ ਚਾਰ ਸੌ ਵੀਹ ਕੀਤੀ ਹੈ, ਤੇ ਉਹਨਾਂ ਤੇ ਜਿਹੜਾ ਬਣਦੀ ਕਾਰਵਾਈ ਕਰਕੇ ਉਹਨਾਂ ਕੋਲ ਰਿਕਵਰੀ ਕਰਨੀ ਚਾਹੀਦੀ ਹੈ ਔਰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਜਿਵੇਂ ਕਹਿੰਦੇ ਨੇ ਵੀ ਕਾਂ ਮਾਰ ਕੇ ਟੰਗਣ ਵਾਲਾ ਕੰਮ ਕਰਨ ਕਿ ਤਾਂ ਜੋ ਅੱਗੋਂ ਵਾਸਤੇ ਕੋਈ ਇਹੋ ਜਿਹਾ ਕੰਮ ਨਾ ਕਰੇ। ਪਰ ਇਸ ਤਰ੍ਹਾਂ ਦੀ ਕੋਈ ਮਨਸ਼ਾ ਨਜ਼ਰ ਨਹੀਂ ਆਉਂਦੀ ਸਰਕਾਰਾਂ ਦੀ। ਤੁਹਾਨੂੰ ਮੈਂ ਨਾਲ ਹੀ ਇਹ ਸਾਂਝਾ ਕਰਨਾ ਚਾਹੁੰਦਾ, ਪੰਜਾਬ ਯੂਨੀਵਰਸਿਟੀ ਸਾਡੀ ਸਾਰਿਆਂ ਦੀ ਯੂਨੀਵਰਸਿਟੀ ਏ। ਸਾਡੇ ਇਹ ਲਾਹੌਰ ਤੋਂ ਉੱਨੀ ਅਠਾਰਾਂ ਸੌ ਬਿਆਸੀ 'ਚ ਬਣੀ ਸੀ ਅਤੇ ਫਿਰ ਜਦੋਂ ਪਾਰਟੀਸ਼ਨ ਹੋਈ ਸ਼ਿਮਲੇ ਚਲੀ ਗਈ, ਸ਼ਿਮਲੇ ਤੋਂ ਚੰਡੀਗੜ੍ਹ ਆ ਗਈ। ਅਤੇ ਕੱਲ੍ਹ ਹੀ ਇੱਕ ਹਰਿਆਣੇ ਦੇ ਨੇਤਾ ਨੇ ਇਹ ਕਿਹਾ ਏ ਕਿ ਪੰਜਾਬ ਯੂਨੀਵਰਸਿਟੀ ਦਾ ਨਾਂ, ਜਿਹੜੀ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਦੀ ਵਿਰਾਸਤ ਸੀ, ਉਹਦਾ ਨਾਂ ਬਦਲ ਦਿੱਤਾ ਜਾਵੇ। ਔਰ ਉਹਨੂੰ ਦੀਪਿੰਦਰ ਹੁੱਡਾ ਜਿਹੜਾ ਮੈਂਬਰ ਪਾਰਲੀਮੈਂਟ ਹੈ ਰੋਹਤਕ ਤੋਂ, ਉਹਨੇ ਇੰਡੋਰਸ ਕੀਤਾ ਹੈ। ਕਹਿੰਦੇ ਵੀ ਮੈਂ ਇਹ ਕੇਸ ਪਾਰਲੀਮੈਂਟ ਵਿੱਚ ਲੈ ਕੇ ਜਾਵਾਂਗਾ। ਅਸੀਂ ਉਹਨਾਂ ਨੂੰ ਇਹ ਗੱਲ 'ਤੇ ਚੈਲੰਜ ਕੀਤਾ ਹੈ ਕਿ ਇਹ ਸਾਡੀ ਵਿਰਾਸਤ ਹੈ ਪੰਜਾਬ ਦੀ, ਅਸੀਂ ਇਹਦਾ ਨਾਂ ਚੇਂਜ ਨਹੀਂ ਹੋਣ ਦਿਆਂਗੇ, ਤੁਹਾਡੇ ਕੋਲ ਜਿੱਥੇ ਤੱਕ ਜ਼ੋਰ ਲੱਗਦਾ ਲਾ ਲਓ। ਅਤੇ ਇਹ ਬੇਈਮਾਨ ਲੋਕ ਨੇ, ਹਰ ਤਰ੍ਹਾਂ ਸਾਡੇ ਹੱਕਾਂ ਨੂੰ ਸੱਟ ਮਾਰਨਾ ਚਾਹੁੰਦੇ ਨੇ।
ਨਮੋ ਬੁੱਧਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਪਹਿਲਾਂ ਸਾਰੇ ਆਗੂ ਸਾਹਿਬਾਨ ਬੋਲ ਚੁੱਕੇ ਨੇ ਔਰ ਦੱਸ ਵੀ ਚੁੱਕੇ ਨੇ ਕੀ ਕੀ ਹਾਲਾਤ ਨੇ, ਮੈਂ ਥੋੜਾ ਜਿਹਾ ਇਸ ਮੁੱਦੇ ਤੇ ਆਉਂਗੀ ਕਿ ਸਾਨੂੰ ਪਹਿਲਾਂ ਮੁੱਦਿਆਂ ਦੀ ਗਹਿਰਾਈ ਦਾ ਪਤਾ ਹੋਣਾ ਚਾਹੀਦਾ। ਐਕਚੁਅਲੀ ਸਾਨੂੰ ਪੱਚੀ ਪਰਸੈਂਟ ਰਿਜ਼ਰਵੇਸ਼ਨ ਮਿਲ ਹੀ ਨਹੀਂ ਰਿਹਾ। ਪੱਚੀ ਛੱਡੋ, ਸਾਨੂੰ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਰਿਜ਼ਰਵੇਸ਼ਨ ਮਿਲ ਰਹੀ ਹੈ, ਕਿਉਂਕਿ ਕੁਝ ਰਿਜ਼ਰਵੇਸ਼ਨ ਪ੍ਰੋਪਰ ਤਾਂ ਲਾਗੂ ਹੋਈ ਨਹੀਂ ਹੈ। ਉਹਦੇ 'ਚ ਹੁਣ ਠੇਕੇਦਾਰੀ ਸਿਸਟਮ ਆ ਗਿਆ, ਪ੍ਰਾਈਵੇਟੇਸ਼ਨ ਹੋ ਗਈ ਹੈ, ਕੁਝ ਸਾਡੇ ਚੋਰ ਰਿਜ਼ਰਵੇਸ਼ਨ ਵਾਲੇ ਜਿਹੜੇ ਹੈਗੇ ਨੇ ਉਹ ਚੋਰ ਲੈ ਗਏ ਨੇ ਤੇ ਕੁਝ ਸਰਕਾਰਾਂ ਜਿਹੜੀਆਂ ਲਾਗੂ ਹੀ ਨਹੀਂ ਕਰਦੀਆਂ। ਅਗਰ ਅਸੀਂ ਇਨ ਸਰਵਿਸ ਦੀ ਗੱਲ ਕਰੀਏ ਤਾਂ ਉੱਥੇ ਚੌਦਾਂ ਪਰਸੈਂਟ ਰਿਜ਼ਰਵੇਸ਼ਨ ਹੈ, ਜਿਹਦੇ ਚੋਂ ਸਾਨੂੰ ਜ਼ੀਰੋ ਪਰਸੈਂਟ ਮਿਲ ਰਹੀ ਹੈ। ਤਾਂ ਰਿਜ਼ਰਵੇਸ਼ਨ ਤਾਂ ਸਾਨੂੰ ਮਿਲ ਹੀ ਨਹੀਂ ਰਹੀ ਔਰ ਜਿਹੜੀ ਮਿਲ ਵੀ ਰਹੀ ਹੈ ਉਹ ਥੋੜੀ ਬਹੁਤ ਜਿਹੜੀ ਹੈਗੀ ਹੈ ਉਹ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਖਾ ਰਹੀਆਂ ਨੇ। ਹੁਣ ਮੈਂ ਇਸ ਮੁੱਦੇ ਤੇ ਆਉਂਗੀ ਵੀ ਰਿਜ਼ਰਵੇਸ਼ਨ ਔਰ ਉਸ ਤੋਂ ਇਲਾਵਾ ਸਾਡੇ ਹੋਰ ਕਈ ਮੁੱਦੇ ਨੇ ਜਿਹੜੇ ਕਿ ਪੰਜਾਬ ਦੇ ਵਿੱਚ ਐਸਸੀ ਵੈਲਫੇਅਰ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਮੈਂ ਪਿਛਲੇ ਤਿੰਨ ਸਾਲਾਂ ਤੋਂ ਕੈਬਨਿਟਸ ਨਾਲ, ਡਾਕਟਰ ਬਲਜੀਤ ਕੌਰ ਨਾਲ, ਹਾਇਰ ਅਥਾਰਟੀਜ਼, ਪ੍ਰਿੰਸੀਪਲ ਸੈਕਟਰੀਜ਼ ਨਾਲ ਮੀਟਿੰਗ ਕਰ ਰਹੀ ਹਾਂ। ਅਸੀਂ ਇੱਕ ਫਾਈਨੈਂਸ਼ੀਅਲ ਰਿਫਾਰਮਸ, ਇੰਡਸਟਰੀਅਲ ਪਾਲਿਸੀ ਪੰਜਾਬ ਦੇ ਵਿੱਚ ਐਸਸੀ ਬੀਸੀ ਭਾਈਚਾਰੇ ਲਈ ਲੈ ਕੇ ਆਉਣਾ ਚਾਹੁੰਦੇ ਹਾਂ, ਤਾਂ ਕਿ ਸਾਡਾ ਭਾਈਚਾਰਾ ਜਿਹੜਾ ਆਰਥਿਕ ਤੌਰ ਤੋਂ, ਸਮਾਜਿਕ ਤੌਰ ਤੋਂ ਮਜ਼ਬੂਤ ਬਣੇ, ਔਰ ਉਹ ਮਜ਼ਬੂਤ ਬਣੇਗਾ ਤਾਂ ਉਹ ਆਪਦੇ ਅਧਿਕਾਰਾਂ ਲਈ ਜਿਹੜਾ ਹੈ ਜਾਗਰੂਕ ਹੋਏਗਾ। ਉਹਦੇ ਲਈ ਅਸੀਂ ਮੀਟਿੰਗਸ ਕਰ ਰਹੇ ਹਾਂ। ਹੁਣ ਵੀ ਰੀਸੈਂਟਲੀ ਅਸੀਂ ਡਰਾਫਟ ਜਿਹੜਾ ਉਹ ਦਿੱਤਾ ਹੋਇਆ ਮੀਟਿੰਗਸ ਲਈ। ਦੂਸਰਾ ਸਾਡਾ ਇਹ ਹੈ ਕਿ ਸਾਡਾ ਜਿਹੜਾ ਭਾਈਚਾਰਾ ਉਹ ਨੜਿੰਨਵੇਂ ਪਰਸੈਂਟ ਨੜਿੰਨਵੇਂ ਪਰਸੈਂਟ ਜਿਹੜਾ ਮਜ਼ਦੂਰ ਹੈ, ਔਰ ਜਿਨ੍ਹਾਂ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੈ ਕਿ ਉਹਨਾਂ ਦੀਆਂ ਘਰਾਂ ਦੀਆਂ ਛੱਤਾਂ ਵੀ ਉਹਨਾਂ ਦੇ ਨਹੀਂ ਹੁੰਦੀਆਂ, ਉਹ ਵੀ ਜਿਹੜੀਆਂ ਚੋ ਰਹੀਆਂ ਹੁੰਦੀਆਂ। ਉਹਨਾਂ ਨੂੰ ਰੋਟੀ ਦਾ, ਉਹਨਾਂ ਨੂੰ ਸਿੱਖਿਆ ਦਾ, ਜਿਹਦੀ ਗੱਲ ਸਰਕਾਰ ਹਮੇਸ਼ਾ ਕਰਦੀ ਹੈ, ਉਹ ਪ੍ਰੋਪਰ ਨਹੀਂ ਮਿਲਦੀ ਹੈ। ਸਾਡੇ ਜਿਹੜੇ ਸਰਕਾਰੀ ਸਕੂਲ ਆ, ਉਹ ਸਿਰਫ ਗਰੀਬਾਂ ਵਾਸਤੇ ਨੇ, ਔਰ ਉੱਥੇ ਕੁਆਲਿਟੀ ਆਫ ਜਿਹੜੀ ਐਜੂਕੇਸ਼ਨ ਹੈ, ਉਹ ਸਭ ਨੂੰ ਪਤਾ ਹੈ ਵੀ ਕਿੰਨੀ ਕੁ ਚੰਗੀ ਹੈਗੀ ਆ। ਉੱਥੇ ਕੋਈ ਕੁਆਲਿਟੀ ਆਫ ਐਜੂਕੇਸ਼ਨ ਨਹੀਂ ਹੈਗੀ। ਤਾਂ ਮੈਂ ਇਹ ਬੇਨਤੀ ਕਰਦੀ ਹਾਂ ਸਰਕਾਰ ਨੂੰ, ਰਿਕੁਐਸਟ ਕਰਦੀ ਹਾਂ, ਔਰ ਉਸ ਤੋਂ ਬਾਅਦ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਅਗਰ ਇਹਨਾਂ ਮੁੱਦਿਆਂ ਦਾ ਹੱਲ ਨਹੀਂ ਹੋਏਗਾ ਤਾਂ ਅਸੀਂ ਵੱਡੇ ਪੈਮਾਨੇ ਤੇ ਜਿਹੜਾ ਇੱਕ ਮਿਸ਼ਨ ਉਲੀਕਿਆ ਜਾਏਗਾ।